ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ। ਦਸ ਸਤੰਬਰ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ ਫਾਈਨਲ ਰਿਜਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਦੋਸਤੋ, ਜਿਨ੍ਹਾਂ ਨੇ ਸਾਡਾ ਫੇਸਬੁੱਕ ਪੇਜ ਕਬੱਡੀ ਅਪਡੇਟ ਨਹੀਂ ਫੋਲੋ ਕੀਤਾ, ਉਹ ਫੋਲੋ ਕਰ ਲੈਣ। ਸਾਡਾ YouTube channel live kabaddi update ਨੂੰ ਸਬਸਕ੍ਰਾਈਬ ਕਰ ਲਓ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਓ ਕਬੱਡੀ ਕੱਪਾਂ ਤੇ ਨਜ਼ਰ ਮਾਰੀਏ। ਪਿੰਡ ਕੋਹਾੜ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਨਾਨਕਸਰ ਕਬੱਡੀ ਕਲੱਬ ਗੁਰਦਾਸਪੁਰ ਲਾਈਨ ਸਾਢੇ ਬਿਆਲੀ ਨੰਬਰ ਫਾਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ ਅਠਾਈ ਨੰਬਰ ਸੈਕੰਡ, ਇਕਿਆਸੀ ਹਜ਼ਾਰ ਨਗਦ ਪਲੱਸ ਕੱਪ। ਇੱਥੇ ਪੰਜ ਹਜ਼ਾਰ ਤੋਂ ਵੀਹ ਹਜ਼ਾਰ ਤੱਕ ਦੀਆਂ ਰੇਡਾਂ ਤੇ ਜੱਫਿਆਂ ਤੇ ਪੈਸੇ ਲੱਗੇ ਹਨ। ਇੱਥੇ ਬੁਲਾਰਾ ਸੀਗਾ ਬਰਿੰਦਰ ਖੇਮਕਰ। ਦੋਸਤੋ, ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਆਪ ਜੀ ਨੂੰ ਵਧੀਆ ਲੱਗ ਰਹੀ ਹੈ ਤਾਂ ਨਾਲ ਦੀ ਨਾਲ ਲਾਈਕ, ਕਮੈਂਟ, ਸ਼ੇਅਰ ਕਰਦੇ ਰਿਹਾ ਕਰੋ। ਪਿੰਡ ਮਾੜੀ ਕੰਬੋਕੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਮਾਝਾ ਬਲਕਾਰਾ ਇਕਤਾਲੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਅਮਰ ਸ਼ਹੀਦ ਭਾਈ ਲਖਵੀਰ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਮਾਝਾ ਸਾਢੇ ਤੇਤੀ ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰੇ ਸੀ ਰਾਣਾ ਸਿੰਘਪੁਰਾ, ਹਰਪ੍ਰੀਤ ਕੌਰ ਕੋਟ ਈਸੇ ਖਾਂ। ਪਿੰਡ ਬੂਈਆਂ ਵਾਲਾ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਆਲ ਓਪਨ ਸੋਲਾਂ ਟੀਮਾਂ। ਟੀਮ ਸੋਨੀ ਕਬੱਡੀ ਕਲੱਬ ਫੱਕਰ ਝੰਡਾ ਸਾਢੇ ਤੇਤੀ ਨੰਬਰ ਫਸਟ, ਇੱਕ ਲੱਖ ਰੁਪਏ ਨਗਦ plus cup. Team kabaddi club Shakur plus Shergarh Cheema ਛੱਬੀ ਨੰਬਰ ਸੈਕੰਡ, ਇਕਹੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਇੱਥੇ ਗੋਗੋ ਰਾਏ ਧਰਾਣਾ, ਬਾਰਾਂ ਰੇਡਾਂ ਨੌਂ ਨੰਬਰ ਫੱਕਰ ਝੰਡਾ ਦੀ ਟੀਮ ਵੱਲੋਂ ਜੀ। ਬੈਸਟ ਜਾਫੀ ਰਿਹਾ ਸੋਨੀ ਫੱਕਰ ਝੰਡਾ, ਗਿਆਰਾਂ ਟੱਚ ਅੱਠ ਜੱਫੇ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਨਗਦ ਸੀਗੇ ਜੀ। ਵਿਰੋਧੀ ਟੀਮ ਵੱਲੋਂ ਖਾਨ ਭੈਣੀ ਬਾਂਗਰ ਨੇ ਤੇਰਾਂ ਟੱਚ ਅੱਠ ਜੱਫੇ ਲਾਏ। ਦੋਵੇਂ ਪਲੇਅਰ ਪਲੇਅਰ ਵੱਧ ਵੱਧ ਜੱਫੇ ਲਾ ਰਹੇ ਸਨ। ਨਵੇਂ ਪਲੇਅਰ ਬੈਸਟ ਬਣੇ। ਸੀਜ਼ਨ ਦਾ ਟੌਪ ਟੂਰਨਾਮੈਂਟ ਹੈ। ਫਾਈਨਲਾਂ ਤੋਂ ਇਲਾਵਾ ਜਿੰਨੇ ਵੀ ਮੈਚ ਇੱਥੇ ਹੋਏ, ਸੋਲਾਂ ਟੀਮਾਂ ਸੀਗੀਆਂ, ਅੱਠ ਮੈਚ ਪਹਿਲਾਂ ਹੋਏ, ਫਿਰ ਚਾਰ ਮੈਚ ਹੋਏ, ਫਿਰ ਫਾਈਨਲ ਹੋਇਆ। ਤਾਂ ਸਾਰੇ ਮੈਚ ਇੱਕ ਨੰਬਰ ਡੇਢ ਨੰਬਰ ਦੇ ਅੰਤਰ ਨਾਲ ਰਿਜ਼ਲਟ ਆਏ ਨੇ ਵੀ ਕੋਈ ਇੱਕ ਨੰਬਰ ਤੇ ਜਿੱਤ ਗਿਆ, ਕੋਈ ਡੇਢ ਨੰਬਰ ਤੇ ਜਿੱਤ ਗਿਆ। ਇਹ ਨਹੀਂ ਹੋਏ ਫਾਸਲੇ ਵੀ ਕੋਈ ਕਿੰਨੇ ਤੇ ਜਿੱਤ ਗਿਆ, ਕੋਈ ਕਿੰਨੇ। ਬਹੁਤ ਵਧੀਆ ਮੈਚ, ਫਸਵੇਂ ਮੈਚ ਹੋਏ ਨੇ ਕੱਲ੍ਹ।
ਇੱਥੇ ਬੁਲਾਰੇ ਸੀ ਗੁਰਚਰਨ ਸਨੇਰ, ਬੂਟਾ ਉਮਰੀਆਣਾ, ਸੁਖਰਾਜ ਸਿੰਘ ਰੋਡੇ, ਰਾਜ ਮੇਹਰ ਸਿੰਘ ਵਾਲਾ, ਹਰਿੰਦਰ ਕੰਗ ਚੂੜਚੱਕ ਤੇ ਰਾਜਵੀਰ। ਇੱਥੇ ਬੁਲਾਰੇ ਹੋਰ ਵੀ ਬਹੁਤ ਆਏ ਹੋਏ ਸੀਗੇ, ਜਿਨ੍ਹਾਂ ਦੇ ਨਾਵਾਂ ਦਾ ਸਾਨੂੰ ਨਹੀਂ ਪਤਾ ਸੀਗਾ, ਜਿਹੜੇ ਪਹਿਲਾਂ ਦਿਨ ਵੇਲੇ ਟੂਰਨਾਮੈਂਟ ਤੇ ਬੋਲ ਕੇ ਚਲੇ ਗਏ ਸੀਗੇ। ਤੇ ਇਹ ਸੀਗੇ ਜੀ ਦਸ ਸਤੰਬਰ ਦਿਨ ਬੁੱਧਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ। ਜੇਕਰ ਸਾਡੇ ਵੱਲੋਂ ਦਿੱਤੀ ਜਾਣਕਾਰੀ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ।